ਹਾਂਜੀ, ਤੇ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਜਿੱਦਾਂ ਅੱਜ ਐਤਵਾਰ ਦੇ ਦਿਨ ਸਾਰੇ ਮਸੀਹੀ ਲੋਕੀ ਵੱਖ-ਵੱਖ ਚਰਚਾਂ ਵਿੱਚ ਜਾਂਦੇ ਆ, ਪਰਮੇਸ਼ਰ ਦਾ ਧੰਨਵਾਦ ਕਰਦੇ ਆ। ਅੱਜ ਦਿਨ ਨੂੰ ਪਵਿੱਤਰ ਕਰਕੇ ਮਨਾਇਆ ਜਾਂਦਾ ਹੈ। ਕਾਫੀ ਸਾਲਾਂ ਤੋਂ ਐਵੇਂ ਹੁੰਦਾ ਆ ਰਿਹਾ। ਤੇ ਮੈਂ ਅੱਜ ਤੁਹਾਨੂੰ ਇਸ ਦੀ ਸੱਚਾਈ ਬਾਰੇ ਵੀ ਦੱਸਣਾ ਚਾਹੁੰਦੀ ਕਿ ਇੱਦਾਂ ਕਿਉਂ ਹੁੰਦੀ ਆ, ਕਿਸ ਲਈ ਕੀਤਾ ਜਾਂਦਾ ਆ, ਐਤਵਾਰ ਨੂੰ ਹੀ ਕਿਉਂ ਪਵਿੱਤਰ ਦਿਨ ਮੰਨਿਆ ਜਾਂਦਾ ਆ, ਕੀ ਇਹ ਸੱਚ ਆ ਕਿ ਝੂਠ ਆ। ਅੱਜ ਅਸੀਂ ਇਸੇ ਬਾਰੇ ਗੱਲ ਕਰਾਂਗੇ। ਮੈਨੂੰ ਪਰਮੇਸ਼ਵਰ ਨੇ ਇਸ ਦਿਨ ਉੱਤੇ ਬੋਲਣ ਦਾ ਮੌਕਾ ਦਿੱਤਾ, ਮੈਂ ਬਹੁਤ ਖੁਸ਼ਕਿਸਮਤ ਹਾਂ, ਧੰਨਵਾਦ ਕਰਦੀ ਹਾਂ ਪਰਮੇਸ਼ਵਰ ਦਾ ਇਸ ਗੱਲ ਲਈ। ਤੇ ਹਾਂਜੀ, ਮੈਂ ਤੁਹਾਨੂੰ ਗੱਲ ਕਰ ਰਹੀ ਸੀਗੀ, ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਇਹ ਦਿਨ ਅੱਜ ਨੂੰ ਪਵਿੱਤਰ ਕਰਕੇ ਕਿਉਂ ਮੰਨਿਆ ਜਾਂਦਾ ਤੇ ਅੱਜ ਦੇ ਦਿਨ ਹੀ ਲੋਕ ਚਰਚ ਵਿੱਚ ਇਕੱਠੇ ਹੋ ਕੇ ਪਰਮੇਸ਼ਵਰ ਦਾ ਧੰਨਵਾਦ ਕਿਉਂ ਕਰਦੇ ਆ ਜਾਂ ਸੰਗਤ ਕਿਉਂ ਕਰਦੇ ਆ। ਜਿੱਦਾਂ ਕਿ ਜਦੋਂ ਸਾਡੇ ਪਰਮੇਸ਼ਵਰ ਪਿਤਾ ਨੇ ਪੂਰੀ ਧਰਤੀ ਨੂੰ ਬਣਾਇਆ ਸੀ, ਸੰਸਾਰ ਨੂੰ ਬਣਾਇਆ ਸੀ, ਸ੍ਰਿਸ਼ਟੀ ਨੂੰ ਰਚਿਆ ਸੀ, ਸ਼ੁਰੂ ਤੋਂ ਜਿੱਦਾਂ ਤੁਸੀਂ ਦੇਖਿਆ ਵਾ ਨਾ ਕਿ ਬਹੁਤ ਸਾਰੇ ਜਦੋਂ ਪੀਰ ਪੈਗੰਬਰ ਆਏ ਆ, ਕੋਈ 1600 ਸੰਨ ਈਸਵੀ ਵਿੱਚ ਆਇਆ, ਕਿਸੇ ਦਾ ਜਨਮ 1500 ਵਿੱਚ ਹੋਇਆ ਤਾਂ ਕਿਸੇ ਦਾ 1400 ਵਿੱਚ ਹੋਇਆ ਗੁਰੂ ਪੀਰ ਦਾ ਜਨਮ। ਪਰ ਜੋ ਪਰਮੇਸ਼ਰ ਪਿਤਾ ਆ, ਉਹਨਾਂ ਨੇ ਇਸ ਸੰਸਾਰ ਦਾ ਆਰੰਭ ਸ਼ੁਰੂ ਤੋਂ ਕੀਤਾ। ਸ਼ੁਰੂ ਤੋਂ ਜਿੱਦਾਂ ਕਿ ਅਸੀਂ ਇੱਕ ਬੱਚੇ ਨੂੰ ਸਕੂਲ ਪੜ੍ਹਨ ਦੇ ਲਈ ਲਗਾਉਂਦੇ ਹਾਂ ਨਾ, ਉਹ ਪਹਿਲੀ ਕਲਾਸ ਤੋਂ ਜਾਂ ਨਰਸਰੀ ਕਲਾਸ ਤੋਂ ਸ਼ੁਰੂ ਕਰਦਾ। ਬਿਲਕੁਲ ਇਸੇ ਤਰ੍ਹਾਂ ਪਰਮੇਸ਼ਰ ਪਿਤਾ ਨੇ ਜਦੋਂ ਇਸ ਸੰਸਾਰ ਦੀ ਰਚਨਾ ਕੀਤੀ ਸੀ ਤਾਂ ਆਰੰਭ ਤੋਂ, ਸ਼ੁਰੂ ਤੋਂ ਕੀਤੀ ਸੀ, ਪਹਿਲੀ ਤੋਂ ਕਹਿ ਲਓ ਕਿ ਪਹਿਲੇ ਦਿਨ ਤੋਂ ਕੀਤੀ ਸੀਗੀ। ਤੇ ਉਹਨਾਂ ਨੇ ਇੱਦਾਂ ਹੌਲੀ ਹੌਲੀ ਕਰਕੇ ਮਤਲਬ ਕਿ ਸਾਰੇ ਸੰਸਾਰ ਦੀ ਰਚਨਾ ਕੀਤੀ ਸੀਗੀ। ਧਰਤੀ ਬਣਾਈ ਸੀ, ਅਸਮਾਨ ਬਣਾਇਆ ਸੀ, ਫੁੱਲ ਬੂਟੇ ਬਣਾਏ ਸੀ, ਪਸ਼ੂ ਪੰਛੀ ਬਣਾਏ ਸੀਗੇ, ਸਮੁੰਦਰ, ਨਦੀਆਂ, ਨਾਲੇ ਸਭ ਕੁਝ ਬਣਾਇਆ ਸੀਗਾ। ਸਮੁੰਦਰ ਵਿੱਚ ਰਹਿਣ ਵਾਲੇ ਜੀਵ ਬਣਾਏ ਸੀ, ਅਸਮਾਨ ਵਿੱਚ ਰਹਿਣ ਵਾਲੇ ਜੀਵ ਬਣਾਏ ਸੀਗੇ, ਧਰਤੀ 'ਤੇ ਰਹਿਣ ਵਾਲੇ ਪ੍ਰਾਣੀ ਬਣਾਏ ਸੀਗੇ, ਫੁੱਲ ਬੂਟੇ ਪੈਦਾ ਕੀਤੇ ਸੀਗੇ। ਹਰ ਇੱਕ ਕੁਦਰਤੀ ਚੀਜ਼ ਜੋ ਤੁਸੀਂ ਆਪਣੇ ਇਰਦ ਗਿਰਦ ਦੇਖਦੇ ਹੋ, ਇਹ ਪਰਮੇਸ਼ਰ ਨੇ ਹੀ ਬਣਾਈ ਹੋਈ ਹੈ। ਇਨਸਾਨ ਨੂੰ ਜਦੋਂ ਸਾਰਾ ਕੁਝ ਉਹਨਾਂ ਨੇ ਬਣਾ ਲਿਆ ਸੀਗਾ ਤੇ ਫਿਰ ਉਹਨਾਂ ਨੂੰ ਧਰਤੀ ਖਾਲੀ ਖਾਲੀ ਲੱਗੀ ਸੀ, ਸੁੰਨੀ ਲੱਗੀ ਸੀ, ਤਾਂ ਉਹਨਾਂ ਨੇ, ਪਰਮੇਸ਼ਵਰ ਨੇ ਇਨਸਾਨ ਨੂੰ ਬਣਾਇਆ ਸੀ। ਪਹਿਲਾਂ ਉਹਨਾਂ ਨੇ ਮਨੁੱਖ ਨੂੰ ਬਣਾਇਆ ਸੀ, ਕਹਿ ਲਓ ਕਿ ਬੰਦੇ ਨੂੰ ਬਣਾਇਆ ਸੀ, ਮੇਲ ਨੂੰ ਬਣਾਇਆ ਸੀਗਾ। ਤੇ ਫਿਰ ਉਹਨਾਂ ਨੇ ਦੇਖਿਆ ਕਿ ਬੰਦਾ ਇਕੱਲਾ ਆ, ਫਿਰ ਉਹਨਾਂ ਨੇ ਮਤਲਬ ਕਿ ਉਹਨੂੰ ਗੂੜ੍ਹੀ ਨੀਂਦ ਸੁਆ ਦਿੱਤਾ ਸੀਗਾ। ਮਿੱਟੀ ਤੋਂ ਬਣਾਇਆ ਸੀ ਇਨਸਾਨ ਨੂੰ, ਮਿੱਟੀ ਤੋਂ ਬਣਾਇਆ ਸੀ। ਤੇ ਉਹਨੇ ਦੇਖਿਆ ਕਿ ਇਨਸਾਨ ਬਹੁਤ ਇਕੱਲਾ ਆ, ਤਾਂ ਉਹਦੇ ਨਾਲ ਕੋਈ ਉਹਦਾ ਸਾਥੀ ਹੋਣਾ ਚਾਹੀਦਾ ਆ। ਫਿਰ ਉਹਨਾਂ ਨੇ ਜੋ ਬੰਦਾ ਸੀ, ਆਦਮ ਸੀ, ਜਿਹਨੂੰ ਆਪਾਂ ਕਹਿੰਦੇ, ਸੁਣਿਆ ਹੋਵੇਗਾ ਤੁਸੀਂ, ਆਦਮ ਕਹਿੰਦੇ ਸੀ, ਉਹਨੂੰ ਗੂੜ੍ਹੀ ਨੀਂਦ ਦੇ ਸੁਆ ਤਾ ਸੀਗਾ। ਤੇ ਫਿਰ ਜਦੋਂ ਉਹ ਸੋ ਗਿਆ ਸੀ ਤਾਂ ਪਰਮੇਸ਼ਵਰ ਨੇ ਉਹਦੇ ਇੱਕ ਪਸਲੀ ਕੱਢ ਲਈ ਸੀਗੀ, ਪਸਲੀ ਕੱਢ ਲਈ ਸੀ ਤੇ ਉੱਥੇ ਮਿੱਟੀ ਭਰਤੀ ਸੀਗੀ, ਹੈ ਨਾ, ਮਿੱਟੀ ਭਰਤੀ ਸੀ ਤੇ ਉਸ ਪਸਲੀ ਤੋਂ ਔਰਤ ਦਾ ਨਿਰਮਾਣ ਕੀਤਾ ਸੀ, ਔਰਤ ਨੂੰ ਬਣਾਇਆ ਸੀਗਾ। ਇਸੇ ਕਰਕੇ ਉਹ ਔਰਤ ਜੋ ਨਰ ਦੇ ਵਿੱਚੋਂ ਨਿਕਲੀ ਆ, ਉਹਦੀ ਪਸਲੀ ਕੱਢ ਕੇ ਬਣਾਈ ਸੀ, ਇਸ ਲਈ ਉਹਨੂੰ ਨਾਰੀ ਕਿਹਾ ਜਾਂਦਾ ਕਿਉਂਕਿ ਉਹ ਨਰ ਦੇ ਵਿੱਚੋਂ ਨਿਕਲੀ ਆ।
ਪਹਿਲਾਂ ਬੰਦਾ ਆਇਆ ਸੀ, ਕਹਿ ਲਓ ਕਿ ਮੇਲ ਆਇਆ ਸੀ, ਉਹਦੇ ਬਾਅਦ ਉਹ ਔਰਤ ਨੂੰ ਬਣਵਾਇਆ, ਪਰਮੇਸ਼ਰ ਨੇ ਬਣਾਇਆ, ਠੀਕ ਹੈ। ਅਤੇ ਫਿਰ ਇਸ ਦਿਨ ਇਸ ਤਰ੍ਹਾਂ ਜਦੋਂ ਪਰਮੇਸ਼ਰ ਨੇ ਸਾਰੇ ਕੰਮ ਆਪਣੇ ਕੰਪਲੀਟ ਕਰ ਲਏ, ਹੈ ਨਾ, ਸਭ ਕੁਛ ਬਣਾ ਲਿਆ, ਤਾਂ ਆਖਰੀ ਦਿਨ 6 ਦਿਨਾਂ ਵਿੱਚ ਕੰਮ ਪਰਮੇਸ਼ਰ ਨੇ ਪੂਰਾ ਕੀਤਾ ਸੀਗਾ। ਆਖਰੀ ਦਿਨ ਸੱਤਵੇਂ ਦਿਨ ਉਹਨਾਂ ਨੇ ਆਰਾਮ ਕੀਤਾ ਸੀ, ਆਰਾਮ ਦਾ ਦਿਨ ਠਹਿਰਾਇਆ ਸੀਗਾ ਉਹਨੂੰ। ਅਤੇ ਉਦੋਂ ਪਰਮੇਸ਼ਰ ਨੇ ਇਹ ਕਿਹਾ ਸੀਗਾ ਕਿ ਮਤਲਬ ਕਿ ਸਾਰਾ ਕੁਝ ਜਦੋਂ ਬਣ ਗਿਆ ਸੀ ਨਾ, ਸੱਤਵੇਂ ਦਿਨ ਉਹਨਾਂ ਨੇ ਆਰਾਮ ਕੀਤਾ ਸੀਗਾ। ਇਸ ਕਰਕੇ ਸੱਤਵੇਂ ਦਿਨ ਨੂੰ ਆਰਾਮ ਦਾ ਵੀ ਦਿਨ ਕਿਹਾ ਜਾਂਦਾ, ਪਵਿੱਤਰ ਦਿਨ ਵੀ ਕਿਹਾ ਜਾਂਦਾ। ਉਹ ਕਹਿੰਦੇ ਸੀ ਕਿ ਵੀ ਤੁਸੀਂ ਵੀ ਸਾਰੇ ਨੇ ਇਸ ਦਿਨ ਆਰਾਮ ਕਰਨਾ, ਕੋਈ ਕੰਮ ਨਹੀਂ ਕਰਨਾ। ਇਸ ਦਿਨ ਤੁਸੀਂ ਬਸ ਪਰਮੇਸ਼ਰ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦਾ ਧੰਨਵਾਦ ਕਰਨਾ ਹੈ, ਉਹਨੂੰ ਯਾਦ ਕਰਨਾ ਹੈ, ਧੰਨਵਾਦ ਕਰਨਾ ਪਰਮੇਸ਼ਰ ਦੀ ਬਣਾਈਆਂ ਹੋਈਆਂ ਚੀਜ਼ਾਂ ਦਾ, ਇਕੱਠੇ ਹੋ ਕੇ, ਸੰਗਤ 'ਚ ਇਕੱਠੇ ਹੋ ਕੇ। ਇਸ ਕਰਕੇ ਮਸੀਹੀ ਲੋਕ ਸਾਰੇ ਐਤਵਾਰ ਨੂੰ ਚਰਚਾਂ ਵਿੱਚ ਜਾਂਦੇ ਆ ਅਤੇ ਪਰਮੇਸ਼ਰ ਦਾ ਧੰਨਵਾਦ ਕਰਦੇ ਆ, ਪ੍ਰਾਰਥਨਾਵਾਂ ਕਰਦੇ ਆ, ਕਿਉਂਕਿ ਪਰਮੇਸ਼ਰ ਨੇ ਖੁਦ ਇਸ ਦਿਨ ਆਰਾਮ ਕੀਤਾ ਸੀ। ਉਹ ਕਹਿੰਦੇ ਸੀ ਤੁਸੀਂ ਵੀ ਇਸ ਦਿਨ ਆਰਾਮ ਕਰਨਾ, ਕਿਸੇ ਨੇ ਵੀ ਕੰਮ ਨਹੀਂ ਕਰਨਾ ਹੈਗਾ, ਠੀਕ ਆ। ਅਤੇ ਪਰਮੇਸ਼ਰ ਦਾ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ, ਇੱਕ ਸੰਗਤ ਵਿੱਚ ਉਹਦਾ ਧੰਨਵਾਦ ਕਰਨਾ, ਪ੍ਰਾਰਥਨਾਵਾਂ ਕਰਨੀਆਂ। ਅਤੇ ਹੁਣ ਆਪਾਂ ਦੇਖਣਾ ਕਿ ਇਹ ਗੱਲ ਸੱਚ ਹੈ ਕਿ ਨਹੀਂ, ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਦਰਅਸਲ ਐਤਵਾਰ ਦਾ ਦਿਨ ਨਹੀਂ ਸੀ ਪਿਤਾ ਪਰਮੇਸ਼ਰ ਨੇ ਪਵਿੱਤਰ ਠਹਿਰਾਇਆ, ਸ਼ਨੀਵਾਰ ਦਾ ਦਿਨ ਪਵਿੱਤਰ ਠਹਿਰਾਇਆ ਸੀ। ਮੈਂ ਕਦੇ ਵੀ ਕੋਈ ਗੱਲ ਝੂਠ ਨਹੀਂ ਦੱਸਦੀ ਹੁੰਦੀ। ਮੈਂ ਚਾਹੁੰਦੀ ਹੁੰਦੀ ਜੋ ਬਾਈਬਲ 'ਚ ਲਿਖਿਆ ਮੈਂ ਉਹਨੂੰ ਸਾਰੀ ਦੁਨੀਆ ਸਾਹਮਣੇ ਲੈ ਕੇ ਆਵਾਂ, ਤਾਂ ਕਿ ਜੋ ਸੱਚ ਆ ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗ ਸਕੇ, ਠੀਕ ਹੈ। ਮੈਂ ਐਵੇਂ ਤੁਹਾਨੂੰ ਕਹਿ ਦੇਵਾਂ ਕਿ ਐਤਵਾਰ ਇੱਦਾਂ ਉੱਦਾਂ ਨਹੀਂ, ਇਹ ਜੋ ਸੰਡੇ ਦਾ ਦਿਨ ਹੈ ਇਹ ਸਿਰਫ ਮਤਲਬ ਕਿ ਵੈਸੇ ਹੀ ਲੋਕਾਂ ਨੇ ਸੰਡੇ ਦਾ ਦਿਨ ਬਣਾਇਆ ਹੋਇਆ, ਕਿਉਂਕਿ ਸੰਡੇ ਨੂੰ ਸਾਰਿਆਂ ਨੂੰ ਛੁੱਟੀ ਹੁੰਦੀ ਹੈ ਨਾ, ਅਤੇ ਸਾਰੇ ਵਿਹਲੇ ਹੁੰਦੇ, ਇਸ ਲਈ ਉਹਨਾਂ ਨੇ ਸੰਡੇ ਦਾ ਦਿਨ ਆਪ ਹੀ ਬਣਾਇਆ ਹੋਇਆ ਆ। ਅਸਲ ਵਿੱਚ ਸ਼ਨੀਵਾਰ ਦੇ ਦਿਨ ਨੂੰ ਪਵਿੱਤਰ ਪਰਮੇਸ਼ਰ ਨੇ ਪਵਿੱਤਰ ਠਹਿਰਾਇਆ ਸੀ। ਇਸ ਦਿਨ ਉਹਨਾਂ ਨੇ ਆਰਾਮ ਕੀਤਾ ਸੀਗਾ। ਇਸ ਦਿਨ ਨੂੰ ਪਵਿੱਤਰ ਦਿਨ ਕਹਿ ਲਓ ਕਿ ਇਸ ਦਿਨ ਨੂੰ ਪਵਿੱਤਰ ਠਹਿਰਾਇਆ ਸੀਗਾ। ਇਸ ਦਿਨ ਉਹਨਾਂ ਨੇ ਆਰਾਮ ਕੀਤਾ ਸੀਗਾ। ਇਸ ਦਿਨ ਨੂੰ ਹੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਵੀ ਆਰਾਮ ਕਰਨਾ ਆ, ਕੋਈ ਕੰਮ ਨਹੀਂ ਕਰਨਾ ਸ਼ਨੀਵਾਰ ਦੇ ਦਿਨ ਨੂੰ, ਐਤਵਾਰ ਨਹੀਂ, ਸ਼ਨੀਵਾਰ ਦਾ ਦਿਨ, ਠੀਕ ਆ ਜੀ। ਸੱਚਾਈ ਇਹ ਆ ਕਿ ਸ਼ਨੀਵਾਰ ਦੇ ਦਿਨ ਨੂੰ ਪਿਤਾ ਪਰਮੇਸ਼ਰ ਨੇ ਪਵਿੱਤਰ ਕਰਕੇ ਠਹਿਰਾਇਆ ਸੀਗਾ। ਉਹ ਚਲੋ ਹੁਣ ਜਿੱਦਾਂ ਕਿ ਤੁਹਾਨੂੰ ਪਤਾ ਆ, ਐਤਵਾਰ ਦੀ ਛੁੱਟੀ ਹੁੰਦੀ, ਸਭ ਲੋਕ ਵਿਹਲੇ ਹੁੰਦੇ ਆ, ਇਸ ਕਰਕੇ ਐਤਵਾਰ ਨੂੰ ਲੋਕ ਚਰਚ ਵਿੱਚ ਜਾਂਦੇ ਆ। ਅਦਰਵਾਈਜ਼ ਅਸਲੀ ਪਿਤਾ ਪਰਮੇਸ਼ਰ ਨੇ ਸ਼ਨੀਵਾਰ ਦੇ ਦਿਨ ਨੂੰ ਹੀ ਪਵਿੱਤਰ ਦਿਨ, ਆਰਾਮ ਦਾ ਦਿਨ ਠਹਿਰਾਇਆ ਸੀਗਾ ਅਤੇ ਬਾਈਬਲ ਵਿੱਚ ਵੀ ਇੱਦਾਂ ਹੀ ਲਿਖਿਆ ਹੋਇਆ। ਮੈਂ ਉਹੀ ਗੱਲ ਦੱਸਦੀ ਹੁੰਦੀ ਹਾਂ ਜਿਹਦਾ ਜ਼ਿਕਰ ਬਾਈਬਲ ਵਿੱਚ ਕੀਤਾ ਹੋਇਆ, ਅਤੇ ਮੈਂ ਉਹੀ ਗੱਲਾਂ ਨੂੰ ਮੰਨਦੀ ਹਾਂ ਜੋ ਸਾਨੂੰ ਪਿਤਾ ਪਰਮੇਸ਼ਰ ਨੇ ਬਾਈਬਲ ਵਿੱਚ ਲਿਖ ਕੇ ਦਿੱਤੀਆਂ ਮੰਨਣ ਦੇ ਲਈ, ਠੀਕ ਹੈ ਜੀ। ਅਤੇ ਕੰਮ ਨਹੀਂ ਕਰਨ ਦਾ ਮਤਲਬ ਇਹ ਆ ਕਿ ਉਹ ਕਹਿੰਦੇ ਸੀ ਤੁਸੀਂ ਬਾਹਰਲਾ ਕੋਈ ਕੰਮ ਨਹੀਂ ਕਰਨਾ ਹੈਗਾ, ਤੁਸੀਂ ਇਸ ਦਿਨ ਸਿਰਫ ਆਰਾਮ ਕਰਨਾ। ਆਰਾਮ ਦਾ ਮਤਲਬ ਕੋਈ ਕੰਮ ਨਹੀਂ ਕਰਨਾ ਕੋਈ ਬਾਹਰਲਾ, ਇਸ ਦਿਨ ਸਿਰਫ ਤੁਸੀਂ ਆਰਾਮ ਕਰਨਾ ਅਤੇ ਇਕੱਠੇ ਹੋ ਕੇ ਪਰਮੇਸ਼ਰ ਦੀਆਂ ਬਣਾਈਆਂ ਹੋਈਆਂ ਇਹਨਾਂ ਚੀਜ਼ਾਂ ਦਾ ਧੰਨਵਾਦ ਕਰਨਾ ਹੈ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਮੈਂ ਵੀ ਤੁਹਾਨੂੰ ਕਹਿੰਦੀ ਹਾਂ ਕਿ ਤੁਹਾਨੂੰ ਜਦੋਂ ਵੀ ਚਲੋ ਵਕਤ ਮਿਲੇ, ਤੁਸੀਂ ਪਰਮੇਸ਼ਰ ਦੀ ਇਹਨਾਂ ਬਣਾਈਆਂ ਹੋਈਆਂ ਚੀਜ਼ਾਂ ਦਾ ਧੰਨਵਾਦ ਕਰਿਆ ਕਰੋ ਜੋ ਪਰਮੇਸ਼ਰ ਪਿਤਾ ਨੇ ਸਾਡੇ ਲਈ ਬਣਾਈਆਂ। ਤੁਸੀਂ ਦੇਖਦੇ ਹੋ ਕਿ ਹੁਣ ਬਹੁਤ ਸਾਰੇ ਦੇਸ਼ ਆ ਜਿਨ੍ਹਾਂ ਨੇ ਨਕਲੀ ਸੂਰਜ, ਚੰਨ ਬਣਾ ਲਏ ਹੋਏ ਆ ਜਾਂ ਹੋਰ ਬਹੁਤ ਸਾਰੀ ਚੀਜ਼ਾਂ ਬਣਾ ਲਈਆਂ, ਪਰ ਉਹਨਾਂ ਦੀ ਕੋਸਟ ਬਹੁਤ ਜ਼ਿਆਦਾ ਹੈਗੀ ਆ। ਇੱਕ ਗਰੀਬ ਬੰਦਾ ਕੀ, ਇੱਕ ਅਮੀਰ ਬੰਦਾ ਵੀ ਉਹਨਾਂ ਨੂੰ ਖਰੀਦ ਨਹੀਂ ਸਕਦਾ, ਇੰਨੀਆਂ ਜ਼ਿਆਦਾ ਮਹਿੰਗੀਆਂ ਹੁੰਦੀਆਂ ਆ। ਉਹ ਪਰਮੇਸ਼ਰ ਦਾ ਫਿਰ ਵੀ ਕਦੀ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਪਰਮੇਸ਼ਵਰ ਨੇ ਸੂਰਜ ਬਣਾਇਆ, ਪੂਰੇ ਸੰਸਾਰ ਨੂੰ ਰੋਸ਼ਨੀ ਦਿੰਦਾ ਵੀ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਵੀ ਪੈਸੇ ਦੇ। ਕਦੀ ਅਲੋਪ ਨਹੀਂ ਹੋ ਸਕਦਾ। ਠੀਕ ਹੈ ਜੀ, ਇਸ ਲਈ ਪਰਮੇਸ਼ਰ ਦੀ ਬਣਾਈਆਂ ਹੋਈਆਂ ਇਹਨਾਂ ਕੁਦਰਤੀ ਚੀਜ਼ਾਂ ਦਾ ਧੰਨਵਾਦ ਕਰਿਆ ਕਰੋ। ਪਰਮੇਸ਼ਰ ਨੇ ਜੋ ਵੀ ਸਾਨੂੰ ਦਿੱਤਾ, ਉਹਦਾ ਧੰਨਵਾਦ ਕਰਿਆ ਕਰੋ। ਆਪਣੇ ਸਰੀਰ ਲਈ ਪਰਮੇਸ਼ਰ ਦਾ ਧੰਨਵਾਦ ਕਰਿਆ ਕਰੋ। ਠੀਕ ਹੈ, ਤੁਹਾਡਾ ਸਰੀਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਆ, ਇਹਦਾ ਧੰਨਵਾਦ ਕਰਿਆ ਕਰੋ ਪਰਮੇਸ਼ਰ। ਇਸ ਲਈ ਹਮੇਸ਼ਾ ਪਰਮੇਸ਼ਰ ਨਾਲ ਬਣੇ ਰਹੋ, ਬੰਦਗੀ ਕਰੋ, ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ। ਅਗਰ ਤੁਹਾਨੂੰ ਕੋਈ ਸਮੱਸਿਆ ਆ, ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਨੂੰ ਜ਼ਰੂਰ ਪੂਰਾ ਕਰੇਗਾ, ਅਗਰ ਤੁਸੀਂ ਵਿਸ਼ਵਾਸ ਨਾਲ ਕਰਦੇ ਹੋ। ਅਤੇ ਜਦੋਂ ਵੀ ਸਵੇਰ ਨੂੰ ਸੌਂਦੇ ਹੋ, ਉੱਠਦੇ ਹੁੰਦੇ ਹਾਂ, ਰਾਤ ਨੂੰ ਸੌਂਦੇ ਹੁੰਦੇ ਹਾਂ, ਤਾਂ ਪਰਮੇਸ਼ਵਰ ਦੀ ਬਣਾਈਆਂ ਹੋਈਆਂ ਚੀਜ਼ਾਂ ਲਈ ਉਹਦਾ ਧੰਨਵਾਦ ਕਰਿਆ ਕਰੋ। ਪਰਮੇਸ਼ਵਰ ਕੁਛ ਨਹੀਂ ਮੰਗਦਾ ਸਾਡੇ ਕੋਲੋਂ, ਕੁਛ ਨਹੀਂ ਮੰਗਦਾ, ਬਸ ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ ਦਾ ਧੰਨਵਾਦ ਕਰਿਆ ਕਰੋ ਅਤੇ ਸੱਚੇ ਮਨ ਨਾਲ ਪ੍ਰਾਰਥਨਾ ਕਰਿਆ ਕਰੋ। ਅਗਰ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਪਰਮੇਸ਼ਵਰ ਪਿਤਾ ਤੁਹਾਡੀ ਪ੍ਰਾਰਥਨਾ ਜ਼ਰੂਰ ਸੁਣਿਆ ਕਰੇਗਾ ਅਤੇ ਤੁਹਾਡੀ ਹਰ ਇੱਕ ਸਮੱਸਿਆ ਨੂੰ ਦੂਰ ਕਰੇਗਾ। ਠੀਕ ਆ ਜੀ, ਅਤੇ ਅੱਜ ਲਈ ਇੰਨਾ ਹੀ, ਅਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਗੋਡ ਬਲੈਸ you. ਪਰਮੇਸ਼ਰ ਪਿਤਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਬਲੈਸਿੰਗ ਦੇਵੇ। ਅਤੇ ਮੇਰੀ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਸ ਤਰ੍ਹਾਂ ਕੀ ਹੈ, ਮੈਨੂੰ ਇੱਕ ਹੌਸਲਾ ਵੱਧਦਾ ਆ, ਦੂਸਰਾ ਮੈਂ ਚਾਹੁੰਦੀ ਮੇਰਾ ਸੰਦੇਸ਼ ਹਰ ਇੱਕ ਲੋਕਾਂ ਤੱਕ ਪਹੁੰਚੇ। ਧੰਨਵਾਦ ਜੀ, ਜੈ ਮਸੀਹ ਦੀ।